ਲੋ ਵੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਆ ਹਾਲ ਚਾਲ ਹੈ? ਪਹੁੰਚ ਗਏ ਆਪਾਂ ਲੰਗਰ ਦੇ ਨੇੜੇ। ਟੈਂਕਰ ਲਿਆਂਦਾ ਪਾ ਕੇ, ਇਹਦੇ ਪਿੱਛੇ ਜਨਰੇਟਰ ਆ। ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ ਛਾਂਟੀ ਸਾਹਿਬ ਸਾਹਿਬ ਦਾ ਪ੍ਰੋਗਰਾਮ। ਚਮਕੌਰ ਸਾਹਿਬ ਮਹਿਲ ਤੋਂ ਲੰਗਰ ਲਾਉਂਦੇ ਹੁੰਦੇ ਆਪਾਂ, ਆਏ ਸਾਲ ਲਾਉਂਦੇ, ਕਈ ਸਾਲ ਹੋ ਗਏ। ਬਾਕੀ ਚਲੋ ਲੈ ਬਾਈ, ਜਾ ਰਹੇ ਆਪਾਂ ਟਰੈਕਟਰ ਲੈ ਕੇ, ਬਸ ਤਕਰੀਬਨ ਪਹੁੰਚ ਚੱਲੇ। ਅਜੇ ਮਿੱਟੀ ਪਾਉਣੀ ਆ, ਬਹੁਤ ਕੁ ਕੰਮ ਹੈ ਜੀ। ਪਹੁੰਚ ਚੱਲੇ ਆਪਾਂ ਆਪਣੇ ਲੰਗਰ ਕੋਲ, ਦੇਖਦੇ ਉਰੇ ਜਾ ਕੇ ਤਿਆਰੀ ਕਿਆ ਹੈ, ਹਜੇ ਕੁਛ ਨਹੀਂ ਹੈਗੀ। ਯੋਧੇ ਪਹੁੰਚੇ ਹੋਏ ਆ। ਲੈ ਬਈ, ਲੰਗਰ ਦੀ ਤਿਆਰੀ, ਲੇਬਰ ਬੈਠੀ।
ਲਓ ਜੀ, ਜਨਰੇਟਰ ਆ ਗਿਆ, ਟੈਂਕਰ ਖੋਲ ਰਹੇ ਨੇ। ਕੱਲ੍ਹ ਤੇ ਲੰਗਰ ਸ਼ੁਰੂ ਆ ਅੱਸੀ ਸਾਹਿਬ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਆ ਹਾਲ ਚਾਲ ਹੈ? ਤੇ ਬਾਈ ਲੰਗਰ ਦੀ ਕਰਤੀ ਆਪਾਂ ਤਿਆਰੀ। ਤਰੀਕ ਹੋ ਗਈ ਅੱਜ ਉੱਨੀ ਤੇ ਚਮਕੌਰ ਸਾਹਿਬ ਨੂੰ ਜਾਂਦੇ ਜਾਂਦੇ ਰੋਡ ਤੇ ਲੰਗਰ ਆ ਆਪਣਾ ਜੀ। ਇਹ ਆਪਾਂ ਫਤਿਹਗੜ੍ਹ ਸਾਹਿਬ ਵੀ ਲੈ ਕੇ ਜਾਂਦੇ ਆ, ਸੇਵਾਦਾਰ ਸਾਰੇ ਤਿਆਰ ਹੈ ਤੇ ਹਲਵਾਈ ਕਰ ਰਹੇ ਕੰਮ ਆਪਣਾ। ਤੇ ਬਾਕੀ ਬਾਈ ਧੁੰਦ ਬਹੁਤ ਪੈ ਰਹੀ ਹੈ, ਆਪਣਾ ਦੇਖ ਕੇ ਆਓ।
ਧੁੰਦ ਪੈ ਰਹੀ ਹੈ ਬਾਈ ਬਹੁਤ। ਹਾਂ, ਫੋਨ ਕਰਦੇ ਉਹਨਾਂ ਨੂੰ।
ਭਾਂਡਾ ਟੀਂਡਾ ਆਪਾਂ ਨੇ ਕਰਤਾ ਆਪਣਾ ਲੋਟ ਤੇ ਟਾਵਾਂ ਟਾਵਾਂ ਸੇਵਾਦਾਰ ਹੈਗੇ ਆ ਆਪਣੇ ਉਰੇ। ਹੋਰ ਫਿਰ ਕੁੱਗੇ,
ਠੀਕ ਹੈ ਬਾਈ।
ਤਿਆਰੀ ਆਪਣੀ ਹੋ ਗਈ, ਹਲਵਾਈ ਆਪਣਾ ਕੰਮ ਕਰ ਰਹੇ ਆ। ਤੇ ਬਾਕੀ ਬਾਈ ਮਾੜਾ ਮੋਟਾ ਕੰਮ ਹੈ ਉਹ ਕਰ ਲਈਏ, ਉਹ ਤੋਂ ਬਾਅਦ ਬਾਕੀ ਫਿਰ ਕੱਲ੍ਹ ਦਾ ਪ੍ਰੋਸੀਜਰ ਹੈ, ਜੋ ਵੀ ਚਾਹ ਪਕੌੜਾ ਹੋਰ ਸਮਾਨ ਹੈ ਆਪਾਂ ਚਲਾਉਣਾ। ਗੱਡੀਆਂ ਰੁਕਣ ਲੱਗ ਗਈਆਂ।
ਰੱਖ ਲਓ ਵਾਲੇ।
ਉਹ ਮੈਂ ਕਿਹਾ ਬੋਰੀ ਮੈਟ ਰੱਖ ਲਓ ਉੱਪਰ ਲਾਓ।
ਤੈਂ ਨਹੀਂ ਮੰਨਣਾ ਤਾਂ ਆਲੂ ਗਾਲੂ ਨਵੇਂ ਲੈ ਕੇ ਆਉਣੇ।
ਉਹ ਆਲੂ ਵੀ ਫਾੜ ਉਹ ਯਾਰ, ਉਹ ਮੈਟ ਰੱਖ ਲਓ ਯਾਰ, ਚਾਰ
ਉਹ ਯਾਰ ਅਸੀਂ ਲੱਦ ਕੇ
ਤੈਨੂੰ ਦੱਸਤਾ ਮੈਂ,
ਕੈਕਲੀ ਨਿਕਲ ਮਾਰੇ।
ਲਿਆਏ ਆ ਵੀਰ, ਤੈਨੂੰ ਕਿਹਾ ਤਾਂ ਹੈਗਾ
ਤੈਨੂੰ ਦੱਸਤਾ ਲਿਆ।
ਕਰ ਉਹਨੂੰ ਬੈ ਬੈ ਕੇ ਚਾਬੀ ਪਿੱਛੇ ਆ, ਪਿੱਛੇ ਆ ਚਾਬੀ ਕਰੋ। ਕਾਲਾ ਮੈਟ ਗਈ ਜਾਂਦਾ ਸਿੱਟ ਦੇ।
ਕਾਲੇ, ਤੈਨੂੰ ਵੀ ਨਾਲੇ ਲਿਆਉਣੇ ਪੈਣੇ ਆਲੂ ਨਵੇਂ, ਤੈਨੂੰ ਦੱਸਤਾ ਮੈਂ।
ਥੱਲੇ ਰੱਖ ਲਓ।
ਪਾਉਣ ਦੀ ਲੋੜ ਨਹੀਂ ਆਲੂਆਂ ਨੂੰ।
ਮੈਟਾਂ 'ਤੇ ਬੈਠਣਾ ਨਹੀਂ ਬੰਦਿਆਂ ਨੇ।
ਉਹ ਤਾਰ ਲੈਣਾ ਆਪਾਂ, ਢੋਲ ਤਾਂ ਥੱਲੇ ਕਰ ਲੈਣਾ।
ਯਾਰ, ਆਲੂ ਖਰਾਬ ਹੋ ਜਣੇ ਆ ਥੱਲੇ, ਆਲੂ ਖਰਾਬ ਹੋ ਜਾਣੇ ਥੱਲੇ।
ਉਹ ਆਲੂ ਪਤਾ ਚੱਕਰ ਕਿਆ, ਉੱਪਰ ਫੜ ਸਕਦੇ ਢੋਲ।
ਹੁਣ ਪੰਗਾ ਪਿਆ।
ਮੈਟ ਤਾਂ ਥੱਲੇ ਕਰ ਲੈਣੇ ਆਪਾਂ ਨੇ,
ਢੋਲ ਵੀ ਦੇਖ ਲੈ ਕਿਹੜਾ ਲੈ ਕੇ ਗਏ।
ਮੈਟ ਤਾਂ ਥੱਲੇ ਕਰ ਲੈਣੇ।
ਆ ਪੱਤੀਆਂ ਖੁੱਲ ਜਾਂਦੀਆਂ, ਇਹ ਡਾਲਾ ਹੀ ਬਹੁਤ ਉੱਚਾ ਯਾਰ ਹਲੇ।
ਇੱਥੇ ਗੱਡੀ ਆ ਜਾਣੀ।
ਉਹ ਯਾਰ ਗੱਡੀ ਵੀ ਤਾਂ ਉੱਚੀ ਹੋ ਜਾਣੀ ਤੁਹਾਡੀ ਉਰੇ,
ਉੱਚੀ ਖੜੀ ਆ,
ਉੱਥੇ ਲਵਾ, ਮੈਂ ਕਹਿੰਦਾ ਗੱਡੀ ਥੱਲੇ।
ਗੱਡੀ ਉੱਚੀ ਹੋ ਜਾਣੀ।
ਉੱਚੀ ਨਹੀਂ ਖੜੀ।
ਉਹ ਡਾਲਾ ਹੀ ਬਹੁਤ ਉੱਚਾ ਗੱਡੀ ਦਾ।
ਆਹ ਇੱਕ ਢੋਲ ਨਹੀਂ ਉਤਰਦਾ ਯਾਰ ਇਹਨਾਂ ਤੇ, ਕਿਆ ਗੱਲਾਂ ਤੋਂ ਗੱਲ ਹੋਈ ਯਾਰ।
ਦੋ ਜਾਣੇ ਲੱਦ ਕੇ ਲੈ ਕੇ ਆਏ।
ਕਾਲੇ ਨੇ ਇਕੱਲੇ ਨੇ ਤਾਰ ਦੇਣਾ,
ਤਾਰ ਤਾਂ ਦੂੰਗੇ ਇਕੱਲੇ ਵਿੱਚ, ਉੱਥੇ ਇਕੱਠਾ ਕਰਨਾ ਪਿਆ ਰੂ ਨਾਲ।
ਬਾਅਦ ਚ ਬਾਅਦ ਚ ਕਾਲੇ ਨੂੰ ਇਕੱਠਾ ਕਰ ਲਿਓ।
ਆਣ ਦੇ,
ਉਹ ਦੁੱਗਣਾ ਉੱਚਾ ਹੋ ਜਾਣਾ ਉਰੇ।
ਉਹ ਆਣ ਦੇ, ਗੱਡੀ ਤਾਂ ਆਣ ਦੇ।
ਹੋਰ ਮੈਂ ਤੁਹਾਨੂੰ ਕਿਆ ਕਹਿ ਰਿਹਾ ਇਹ,
ਉਹ ਇੱਥੇ ਉੱਚਾ ਵੀ ਆ ਗਿਆ ਵੀ।
ਉਹਦੀ ਜਿਹੜੀ ਆਲੂਆਂ ਪਰ ਉਹਦਾ ਕਿਆ ਕਰੂੰਗਾ ਫਿਰ?
ਉਹ ਯਾਰ ਆਣ ਦੇ, ਪਿੱਛੇ ਆਣ ਦੇ ਉਹਨੂੰ, ਕਦੋਂ ਆਣ ਤਾਂ ਦੇ ਉਹਨੂੰ, ਡਾਲਾ ਖੋਲ ਲੈਣਾ ਆਪਾਂ ਯਾਰ।
ਉਹ ਉੱਚਾ ਹੋ ਜਾਣਾ।
ਆਣ ਦੇ, ਆਣ ਦੇ, ਹੋਰ ਆਣ ਦੇ।
ਲੈ ਜ਼ੋਰ ਲਾ ਲਓ ਫਿਰ।
ਥੋੜਾ ਡਾਲਾ ਖੋਲ ਲਾ ਮਾੜਾ ਜਿਹਾ, ਡਾਲਾ ਖੋਲ ਲਾ ਬਸ।
ਪੱਤੀਆਂ ਖੁੱਲ ਜਾਂਦੀਆਂ ਬਾਈ, ਇਹ ਡਾਲਾ ਡਾਲਾ ਖੋਲ ਲਓ, ਵਧੀਆ ਰਹੂਗੇ। ਡਾਲਾ ਖੋਲ ਲਓ, ਡਾਲਾ ਨੀਵਾਂ ਕਰ
ਬਸ ਦੋ ਮਿੰਟ ਮੈਂ ਢੋਲ ਤਾਰ ਦੂੰ ਇਹਨਾਂ ਦਾ, ਦੇਖੀ।
ਬਾਨਾ ਕੱਢ
ਹਾਂ,
ਜੇ ਮੇਰੀ ਗੱਲ ਮੰਨ ਲਓ ਤੇ ਚੌਂਤਰੇ 'ਤੇ ਤਾਰ ਲਓ।
ਡਾਲਾ ਨਾਲ ਲੱਗ ਜੂਗਾ ਥੱਲੇ।
ਕ੍ਰੇਨ ਮੰਗਾ ਲਓ, ਕ੍ਰੇਨ
ਗਈ ਹੈ ਤਾਂ ਇਹ ਤਾਂ ਜੀਸੀਬੀ ਹੁਣ, ਜੀਸੀਬੀ ਹੁਣ ਤਾਂ ਗਈ ਆ ਉਰੇ ਤੇ।
ਹਾਈਡਰਾ ਮੰਗਾ ਲਓ।
ਤਾਰਨ ਦਾ ਲੈ ਜਾਣੇ ਹੈਗੇ, ਲੱਤਾਂ ਨੂੰ ਕਿਹੜਾ ਗਿਆ ਤਾਂ ਲੱਤਾਂ ਨੂੰ ਮੈਂ
ਮੈਂ ਤਾਂ ਇਹਨਾਂ ਨੂੰ ਸਲਾਹ ਦੇਤੀ ਗੁਰਮੁਖ ਵੀ ਉਹ ਉੱਧਰ ਤਾਰ ਲਓ, ਮੰਨੇ ਨਹੀਂ ਹੈ।
ਮੋਬਾਈਲ ਲਛਣਾ, ਮੋਬਾਈਲ ਲਛਣਾ ਮੋਰ ਉਹ ਰਿਆ ਪਾਨਾ
ਕੋਈ ਨਹੀਂ, ਕੋਈ ਨਾ ਲੈ ਖੋਲ।
ਪਰਲੀ ਸੀਟ ਤੇ ਹੇਠਾਂ ਬਾਨਾ ਤੇਰੇ ਵਾਲੀ ਦੇ।
ਲਿਆ ਨਹੀਂ, ਚੱਕ ਫਿਰ।
ਮੈਂ ਖੋਲੇ ਖੋਲੇ ਕਾਲੇ ਥੱਲੇ ਕਮਾ
ਤੁਸੀਂ ਬਾਈ ਪਾਣੀ ਹੈਗਾ ਪੀਣੇ ਵਾਲਾ ਪਾਣੀ?
ਕੇਤਲੀ ਚ ਪਿਆ ਵੀਰੇ ਅੱਜ।
ਵਾ ਲੋੜੇ ਨਹੀਂ ਆ।
ਲੈ ਵੀ ਰੋੜ ਕੇ ਆ ਜਾਣਾ ਤਾਂ ਲੋਟ ਤਾਂ
ਕੀ ਅਸੀਂ ਆਇਓ ਲੱਦੇ ਆ ਰੋੜ ਕੇ ਹੀ। ਇਹਨੂੰ ਪੁੱਛ ਬਾਈ, ਰੋੜ ਕੇ ਲੱਦਿਆ ਯਾਰ, ਕੁਝ ਨਹੀਂ ਵਿਗੜਦਾ।
ਢੱਕਣ ਦੇਖ ਲੈ ਟਾਇਟ।
ਉਹ ਥੱਲੇ ਟੱਕਣ ਕੱਸਿਆ ਉਹਨੇ, ਟੱਕਣ
ਟੱਕਣ ਟਾਇਟ ਹੋਏ ਪਏ ਚੱਕਰ ਆ, ਫਿਰ ਨਹੀਂ ਵਿਗੜਦਾ।
ਟੇਢਾ ਕਰ, ਟੇਢਾ ਟੇਢਾ ਪਰਾਂ ਪਰਾਂ ਟੇਢਾ ਕਰ ਲੈ।
ਪੂਰਾ ਕੱਸਿਆ ਪਿਆ। ਉਹ ਆਏ ਨਹੀਂ ਡੋਲਦਾ ਯਾਰ ਇਹ ਕਿਤੇ ਸਾਲਾ ਕਿਤੇ ਲਫਾਫਾ ਹੀ ਆ ਯਾਰ ਢੋਲ।
ਜੇ ਕਹਿੰਦੇ ਹੁਣ ਉੱਥੇ ਲੱਦੇ
ਛੱਡ ਦੇ, ਛੱਡ ਦੇ।
ਉਹ ਐ ਨਹੀਂ ਕਦੇ ਵੀ ਜਾਂਦਾ ਇਹ, ਨਾ ਵੀ ਪਲਾਸਟਿਕ ਦਾ ਇਹ ਮੋਬਾਈਲ ਲੋਹੇ ਦਾ ਹੀ ਹੈ।
ਆ ਫਿਰ ਤਾਰ ਲਓ, ਪੱਕੀ ਗੱਲ ਹੈ।
ਹਾਂ, ਟੇਢਾ ਕਰ, ਲੱਗ ਲੱਗ ਟੇਢਾ ਕਰਦੇ ਸਾਲੇ ਨੂੰ।
ਟਾਇਰ ਲਾ ਪਰਾਂ ਤੇਰੇ ਟੇਢਾ।
ਬਸ ਤੇਲ ਡੋਲਣ ਦੀ ਜ਼ਿੰਮੇਵਾਰੀ ਤੁਹਾਡੀ ਆ।
ਲੈ ਇਹਨੇ ਇੱਕੇ ਲੱਖ ਤੇ ਵੱਜਣਾ ਕਾਲੇ ਥੱਲੇ ਨੀਚੇ ਉੱਪਰ ਹੀ
ਉਹ ਨਹੀਂ ਵੱਜਦਾ।
ਨਹੀਂ ਨਹੀਂ ਵੱਜਦਾ ਕਿਤੇ ਨਹੀਂ ਜਾਂਦਾ।
ਆ ਉੱਪਰ ਆ ਜਾ ਗੱਗੀ, ਤੂੰ ਸਾਂਭ ਲੈ ਤੇਰਾ।
ਉਰੇ ਨੂੰ ਘੇਰ ਦੇ, ਉਰੇ ਨੂੰ ਘੇਰ, ਉਰੇ ਨੂੰ, ਉਰੇ ਨੂੰ ਘੇਰ।
ਨਾਲੇ ਲਾ ਕੇ ਆਣ ਦਿਓ, ਨਾਲ ਲਾ ਕੇ
ਉੱਪਰ ਫੜ ਲੈ, ਛੱਡ ਦੇ, ਉੱਤੇ ਛੱਡ ਦੇ
ਥੱਲੇ ਸਿੱਟਣਾ
ਪੈਰ ਨਾ ਹੋਣਾ, ਪੈਰਾਂ ਪਰ ਨਾ ਘੇਰ ਲਿਓ।
ਯਾਰ, ਇੱਥੇ ਪਈ ਰੱਖਿਆ।
ਹੌਲੀ ਹੌਲੀ ਆਣ ਦੋ ਘੁਮਾ ਕੇ ਬਸ।
ਰੋਡ ਦੇ, ਉਹ ਰੋਡ ਦੇ, ਦੂਏ ਰੋਡ ਰੋਡ ਦੋ।
ਇੱਧਰ ਆ ਜਾ ਗੱਗੀ, ਐ ਇਕੱਠਾ ਰੋੜ, ਇਕੱਠਾ।
ਹਾਂ, ਤਾਂ ਦੂਏ ਰੋਡ ਰੋਡ ਦੇ। ਹਾਂ,
ਉਹ ਨੀਚੇ ਹੱਥ ਪਾ ਲਿਓ ਮੂਹਰੇ, ਕਿਤੇ ਗੋਡਿਆਂ 'ਤੇ ਵੱਜੇ ਆ ਕੇ।
ਛੱਡ ਦੇ ਨੀਚੇ ਪਰਲੀ ਛੱਡ, ਭੈਣ ਦੀ ਲੱਤ ਨਾ ਤੋੜਦਾ ਟੁੱਟ ਦੀ ਲੱਤ।
ਹੱਥ ਪਾਲੀ ਵਿੱਚ। ਉਹ ਨਹੀਂ ਆ ਫੜਾ ਭਾਈ ਯਾਰ, ਮੈਂ ਜੋ ਤੇਰੇ ਗੋਡਾ ਪਵਾ ਦੂੰਗਾ ਤੇਰਾ ਪੱਕਾ।
ਚੱਲ ਚੱਲ
ਬਾਹੋ ਤੇਰੇ
ਸਰਜੀਤ ਨੂੰ ਕਰਦੀ ਹੈ ਫੋਨ ਫਿਰ।
ਡਰਮ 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 ਸਾਲਾ ਲਾਈ ਜਾਂਦਾ,
ਲੈ
ਕਰ ਲੱਗ ਇਹਨੂੰ।
ਉੱਤਰ ਗਿਆ ਡਰਮ।
ਇਹ ਵੀ
ਗੱਡੀ ਅੱਗੇ ਕਰ
ਆ ਗਿਆ।
ਟੇਢੇ ਕਰਕੇ ਉਤਰ ਕੇ ਪਾਉਂਦਾ
ਲਓ, ਆਹੀ ਯਾਰ ਥੱਲੇ ਲਾ ਲਓ।
ਫੇਰ ਤੂੰ ਸਿੱਧਾ ਤਾਰ ਲਾ ਤੇ।
ਜਿੱਦਾਂ ਉਤਰਨਾ ਹੀ ਨਹੀਂ ਤੇ ਜ਼ੋਰ ਲਾ ਲੈਂਦੇ।
ਉਹ ਜਿਹੜਾ ਹੁੰਦਾ ਕੱਲੇ ਨੂੰ ਤਾਰ ਦੇਣਾ ਤਾਂ ਉੱਪਰ ਤੇ।
ਉਤਾਰਤਾ।
ਇਹ ਤਾਂ ਸਾਲਾ ਪਲਾਸਟਿਕ ਦਾ ਹੈਗਾ, ਇਹ ਸੁੱਕੀ ਪਲਾਸਟਿਕ ਹੁੰਦੀ ਵਾਲੀ, ਇਹ ਪੱਟ ਪੱਟਣ ਨੂੰ ਮਿੰਟ ਲਾਉਂਦੀ, ਟੁੱਟਦੀ ਨਹੀਂ ਹੈਗੀ ਇਹ, ਟਾਈਟ ਜੀ ਉਹ ਖੁੱਲ ਜਾਂਦੀ ਆ।
ਚੈਨ ਕੁੱਪੀ ਨਾਲ ਤਾਰ ਲਾ।
ਇੱਧਰ ਲੋੜ ਦੇ ਹੌਲੀ ਹੌਲੀ।
ਲਾ ਇੱਥੇ ਨੂੰ ਬੋਰੀ ਉੱਤੇ।
ਖੜ ਜਾ, ਖੜ ਜਾ।
ਆ ਰੱਖ ਮੈਟ ਰੱਖ ਲਾ। ਉਹ ਖੜ ਜਾ ਇੱਕ ਮਿੰਟ।
ਹੌਲੀ ਹੌਲੀ, ਕੋਈ ਨਹੀਂ, ਕੋਈ ਨਹੀਂ।
ਮਿਸ਼ੇ, ਇੱਧਰ ਨੂੰ ਟੇਢਾ ਰੱਖ।
ਇੱਧਰ ਅੱਛਾ ਤਾਰਾ, ਇੱਧਰ ਇੱਧਰ ਇੱਧਰ।
ਲੈ ਬਸ।
ਇੰਨਾ ਕੰਮ
ਚਲਾ ਚੱਲੀਏ ਮੀਸ਼ੇ ਭਾਈ ਆ।
ਖੜੀ ਮੁੜ ਗਈ ਕਿ ਹਾਂ, ਇਹਨੂੰ ਮੁੰਡੇ ਨੂੰ ਤਾਰ ਕੇ ਆਈ ਲੰਗਰ ਮਾਰ ਇਹਨੂੰ।
ਇਹਦਾ ਮੀਸ਼ੇ ਨੇ ਮੋਢਿਆਂ 'ਤੇ ਚੱਕ ਲੈਣਾ, ਉੱਥੇ ਰੱਖ ਦਿਓ।
ਨਹੀਂ ਹੁੰਦਾ ਹੈਗਾ। ਟੇਢਾ ਕਰ ਲੈ ਯਾਰ ਮਿਸ਼ੇ ਪਰਾਂ ਥੱਲੇ ਨਹੀਂ ਕਰਾਂ।
ਸੁੱਖਾ ਨਹੀਂ ਆਇਆ, ਉਹ ਸੁੱਖਾ ਕਰੋ।
ਲੋ ਜੀ ਬਾਈ, ਹੁਣ ਆਪਾਂ ਚੱਲੇ ਘਰ ਨੂੰ, ਲੰਗਰ ਦੀ ਹੋ ਗਈ ਤਿਆਰੀ। ਤੇ ਬਾਈ ਧੁੰਦ ਇੰਨੀ ਕੁ ਹੈ, ਦਿਖਦਾ ਕੱਖ ਨਹੀਂ ਹੈਗਾ। ਵੀ ਜਿਹਨੇ ਵੀ ਕੱਲ੍ਹ ਨੂੰ ਬਾਈ ਆਉਣਾ ਏ ਸ੍ਰੀ ਚਮਕੌਰ ਸਾਹਿਬ, ਤਾਂ ਵੀਰ ਆਪਣਾ ਧੁੱਪ ਮਾੜੀ ਮੋਟੀ ਨਿਕਲੀ ਤੇ ਹੀ ਆਇਓ। ਨਹਿਰ ਵਾਲਾ ਰੋਡ ਹੈ, ਕੋਈ ਕਿਸੇ ਵੀਰ ਨੂੰ ਦਿੱਕਤ ਨਾ ਆਵੇ, ਤਾਂ ਆਰਾਮਦਾਰੀ ਨਾਲ ਆਇਓ, ਫੈਮਿਲੀ ਵਾਲੇ ਤਾਂ ਖਾਸ ਕਰਕੇ ਮੇਰਾ ਵੀਰ। ਬਾਕੀ ਚਲੋ ਮਿਲਦੇ ਆਪਾਂ ਕੱਲ੍ਹ ਦੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।